ਜੰਮਣ ਵਾਲੀ ਮਾਂ ਨੂੰ ਮਾਂ ਨਹੀਂ ਕਹਿੰਦੇ, ਇਹ ਕਹਿੰਦਾ ਮੈਨੂੰ ਅਰਸੇ ਬਾਅਦ ਮਾਂ ਯਾਦ ਆਈ ਆ। ਉਹ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ। ਤੇ ਕਾਤਲ ਇੰਦਰਾ ਗਾਂਧੀ ਦੇ ਪੁੱਤ ਨੂੰ ਇੱਥੋਂ ਲੋਕ ਲੁਧਿਆਣੇ ਦੇ ਅੱਡਿਆਂ ਨੂੰ ਥੁੱਕ ਲਾ ਕੇ ਭਜਾਉਣਗੇ, ਇਸ ਗੱਲ ਦਾ ਮੈਨੂੰ ਭਰੋਸਾ ਏ। ਤੇ ਸਤਿਕਾਰਯੋਗ ਉਹ ਕਾਂਗਰਸੀ ਭਰਾਵੋ, ਪੱਗਾਂ ਬੰਨ੍ਹ ਕੇ ਚੋਰ ਦੇ ਮਗਰ ਤੁਰੇ ਫਿਰਦੇ ਹੋ। ਇਸ ਚੋਰ ਦੀ ਅਸਲੀਅਤ ਵੀ ਜਾਣਦੇ ਹੋ ਤੁਸੀਂ, ਚੰਗੀ ਤਰ੍ਹਾਂ ਜਾਣਦੇ ਹੋ ਇਸ ਚੋਰ ਨੇ ਕਿਹਨੂੰ ਕਿਹਨੂੰ ਵਰਤ ਕੇ ਸਿੱਟਿਆ ਏ।
ਸੱਚ ਹੈ।
ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਜਿਹੜੇ ਮਗਰ ਤੁਰੇ ਫਿਰਦੇ ਹੋ ਨਾ ਆਪੋ ਆਪਣੇ ਇਲਾਕੇ ਛੱਡ ਕੇ, ਆਪੋ ਆਪਣੇ ਇਲਾਕੇ ਛੱਡ ਕੇ ਚੋਰ ਦੇ ਮਗਰ ਫਿਰਦੇ ਹੋ, ਇਸ ਚੋਰ ਨੇ ਕੁਝ ਨਹੀਂ ਦੇਣਾ ਤੁਹਾਨੂੰ, ਦੇਣਾ ਹੈ ਬਾਬੇ ਨਾਨਕ ਨੇ ਸਾਰਾ ਕੁਝ।
ਸੱਚ ਹੈ।
ਇਸ ਜੰਮਣ ਵਾਲੀ ਮਾਂ ਨੂੰ ਮਾਂ ਨਹੀਂ ਕਹਿੰਦੇ, ਇਹ ਕਹਿੰਦਾ ਮੈਨੂੰ ਅਰਸੇ ਬਾਅਦ ਮਾਂ ਯਾਦ ਆਈ ਆ। ਉਹ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ। ਤੇ ਕਾਤਲ ਇੰਦਰਾ ਗਾਂਧੀ ਦੇ ਪੁੱਤ ਨੂੰ ਇੱਥੋਂ ਲੋਕ ਲੁਧਿਆਣੇ ਦੇ ਅੱਡਿਆਂ ਨੂੰ ਥੁੱਕ ਲਾ ਕੇ ਭਜਾਉਣਗੇ, ਇਸ ਗੱਲ ਦਾ ਮੈਨੂੰ ਭਰੋਸਾ ਏ। ਤੇ ਸਤਿਕਾਰਯੋਗ ਉਹ ਕਾਂਗਰਸੀ ਭਰਾਵੋ, ਪੱਗਾਂ ਬੰਨ੍ਹ ਕੇ ਚੋਰ ਦੇ ਮਗਰ ਤੁਰੇ ਫਿਰਦੇ ਹੋ। ਇਸ ਚੋਰ ਦੀ ਅਸਲੀਅਤ ਵੀ ਜਾਣਦੇ ਹੋ ਤੁਸੀਂ, ਚੰਗੀ ਤਰ੍ਹਾਂ ਜਾਣਦੇ ਹੋ ਇਸ ਚੋਰ ਨੇ ਕਿਹਨੂੰ ਕਿਹਨੂੰ ਵਰਤ ਕੇ ਸਿੱਟਿਆ ਏ।
ਸੱਚ ਹੈ।
ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਜਿਹੜੇ ਮਗਰ ਤੁਰੇ ਫਿਰਦੇ ਹੋ ਨਾ ਆਪੋ ਆਪਣੇ ਇਲਾਕੇ ਛੱਡ ਕੇ, ਆਪੋ ਆਪਣੇ ਇਲਾਕੇ ਛੱਡ ਕੇ ਚੋਰ ਦੇ ਮਗਰ ਫਿਰਦੇ ਹੋ, ਇਸ ਚੋਰ ਨੇ ਕੁਝ ਨਹੀਂ ਦੇਣਾ ਤੁਹਾਨੂੰ, ਦੇਣਾ ਹੈ ਬਾਬੇ ਨਾਨਕ ਨੇ ਸਾਰਾ ਕੁਝ।
ਸੱਚ ਹੈ।
ਇਸ ਜੰਮਣ ਵਾਲੀ ਮਾਂ ਨੂੰ ਮਾਂ ਨਹੀਂ ਕਹਿੰਦੇ, ਇਹ ਕਹਿੰਦਾ ਮੈਨੂੰ ਅਰਸੇ ਬਾਅਦ ਮਾਂ ਯਾਦ ਆਈ ਆ। ਉਹ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ। ਤੇ ਕਾਤਲ ਇੰਦਰਾ ਗਾਂਧੀ ਦੇ ਪੁੱਤ ਨੂੰ ਇੱਥੋਂ ਲੋਕ ਲੁਧਿਆਣੇ ਦੇ ਅੱਡਿਆਂ ਨੂੰ ਥੁੱਕ ਲਾ ਕੇ ਭਜਾਉਣਗੇ, ਇਸ ਗੱਲ ਦਾ ਮੈਨੂੰ ਭਰੋਸਾ ਏ। ਤੇ ਸਤਿਕਾਰਯੋਗ ਉਹ ਕਾਂਗਰਸੀ ਭਰਾਵੋ, ਪੱਗਾਂ ਬੰਨ੍ਹ ਕੇ ਚੋਰ ਦੇ ਮਗਰ ਤੁਰੇ ਫਿਰਦੇ ਹੋ। ਇਸ ਚੋਰ ਦੀ ਅਸਲੀਅਤ ਵੀ ਜਾਣਦੇ ਹੋ ਤੁਸੀਂ, ਚੰਗੀ ਤਰ੍ਹਾਂ ਜਾਣਦੇ ਹੋ ਇਸ ਚੋਰ ਨੇ ਕਿਹਨੂੰ ਕਿਹਨੂੰ ਵਰਤ ਕੇ ਸਿੱਟਿਆ ਏ।
ਸੱਚ ਹੈ।
ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਜਿਹੜੇ ਮਗਰ ਤੁਰੇ ਫਿਰਦੇ ਹੋ ਨਾ ਆਪੋ ਆਪਣੇ ਇਲਾਕੇ ਛੱਡ ਕੇ, ਆਪੋ ਆਪਣੇ ਇਲਾਕੇ ਛੱਡ ਕੇ ਚੋਰ ਦੇ ਮਗਰ ਫਿਰਦੇ ਹੋ, ਇਸ ਚੋਰ ਨੇ ਕੁਝ ਨਹੀਂ ਦੇਣਾ ਤੁਹਾਨੂੰ, ਦੇਣਾ ਹੈ ਬਾਬੇ ਨਾਨਕ ਨੇ ਸਾਰਾ ਕੁਝ।
ਸੱਚ ਹੈ।
ਇਸ ਜੰਮਣ ਵਾਲੀ ਮਾਂ ਨੂੰ ਮਾਂ ਨਹੀਂ ਕਹਿੰਦੇ, ਇਹ ਕਹਿੰਦਾ ਮੈਨੂੰ ਅਰਸੇ ਬਾਅਦ ਮਾਂ ਯਾਦ ਆਈ ਆ। ਉਹ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ, ਤੇ ਕਾਤਲ ਇੰਦਰਾ ਗਾਂਧੀ ਦੇ ਪੁੱਤ ਨੂੰ ਇੱਥੋਂ ਲੋਕ ਲੁਧਿਆਣੇ ਦੇ ਅੱਡਿਆਂ ਨੂੰ ਥੁੱਕ ਲਾ ਕੇ ਭਜਾਉਣਗੇ। ਇਸ ਗੱਲ ਦਾ ਮੈਨੂੰ ਭਰੋਸਾ ਏ। ਤੇ ਸਤਿਕਾਰਯੋਗ ਉਹ ਕਾਂਗਰਸੀ ਭਰਾਵੋ, ਪੱਗਾਂ ਬੰਨ੍ਹ ਕੇ ਚੋਰ ਦੇ ਮਗਰ ਤੁਰੇ ਫਿਰਦੇ ਹੋ। ਇਸ ਚੋਰ ਦੀ ਅਸਲੀਅਤ ਵੀ ਜਾਣਦੇ ਹੋ ਤੁਸੀਂ, ਚੰਗੀ ਤਰ੍ਹਾਂ ਜਾਣਦੇ ਹੋ ਇਸ ਚੋਰ ਨੇ ਕਿਹਨੂੰ ਕਿਹਨੂੰ ਵਰਤ ਕੇ ਸਿੱਟਿਆ ਏ।
ਸੱਚ ਹੈ।
ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਜਿਹੜੇ ਮਗਰ ਤੁਰੇ ਫਿਰਦੇ ਹੋ ਨਾ ਆਪੋ ਆਪਣੇ ਇਲਾਕੇ ਛੱਡ ਕੇ, ਆਪੋ ਆਪਣੇ ਇਲਾਕੇ ਛੱਡ ਕੇ ਚੋਰ ਦੇ ਮਗਰ ਫਿਰਦੇ ਹੋ, ਇਸ ਚੋਰ ਨੇ ਕੁਝ ਨਹੀਂ ਦੇਣਾ ਤੁਹਾਨੂੰ, ਦੇਣਾ ਹੈ ਬਾਬੇ ਨਾਨਕ ਨੇ ਸਾਰਾ ਕੁਝ।
ਸੱਚ ਹੈ।
ਇਸ